ਕਾਂਗਰਸ ਦੇ ਇੱਕ ਲੀਡਰ ਸਰਦਾਰ ਸੁਖਿੰਦਰ ਸਿੰਘ ਰਧਾਵਾ ਸਾਹਿਬ ਦਾ ਬਿਆਨ ਜਿਹੜਾ ਆ ਰਿਹਾ ਸੀਗਾ ਉਹ ਬੜੇ ਵੱਲੋਂ ਇਮਾਨ ਨਾਲ ਇਹ ਗੱਲ ਕਹਿ ਰਹੇ ਸੀ ਕਿ ਕਾਂਗਰਸ ਕੋਈ ਫੁੱਟ ਨਹੀਂ ਪੰਜਾਬ ਕਾਂਗਰਸ ਸਾਰੀ ਇਕੱਠੀ ਆ ਉਹਦਾ ਅਵਾਹ ਲਗਾਨੀ ਜੀ ਤੇ ਬਗੇਲੀ ਜਿਹਨੂੰ ਵੀ ਸੀਐਮ ਅਨਾਉਂਸ ਕਰਨਗੇ ਉਹ ਹੀ ਸੀਐਮ ਹੋਊਗਾ ਬੜਾ ਪਵਰਦੀ ਗੱਲ ਹੈ ਪਿਛਲੇ ਹਫਤੇ ਇੱਕ ਸ਼ਾਇਦ ਚੈਨਲ ਸੀ ਨਿਊ ਜੀਪੀਐਨ ਸੀਗਰ ਸ਼ਾਇਦ ਅਜੋ ਅਰਧਾਤੋਂ ਪਹਿਲਾਂ ਇੱਕ ਇੰਟਰਵਿਊ ਜੇਹੀ ਦਵਾ ਸਭ ਕਹ ਰਹੇ ਸੀਗੇ ਕਿ ਮੈਂ ਤਾਂ ਪ੍ਰਧਾਨ ਵੀ ਬੜਨਾ ਚਾਹੁੰਦਾ ਮੁੱਖ ਮੰਤਰੀ ਵੀ ਬੜਨਾ ਚਾਹੁੰਦਾ ਗੱਲ ਅਵਾਲ ਗਾਂਧੀ ਦੇ ਕਹਿੰਦੀ ਨਹੀਂ ਗੱਲ ਭਗੇਲਜੀ ਦੇ ਕਹਿੰਦੀ ਨਹੀਂ ਕਿਉਂ ਕੀ ਕਹਿੰਦੇ ਕੀ ਨਹੀਂ ਕਹਿੰਦੇ ਗੱਲ ਤੇ ਇਹ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਜਿਹੜੇ ਸੁਖਜਿੰਦਰ ਰਧਾਵਾ ਜੀ ਆਪ ਚੰਨੀ ਜੀ ਪ੍ਰਤਾਪ ਬਾਜਵਾ ਜੀ ਉਹਦਾ ਰਾਜਾ ਬੜਿੰਗ ਜੀ ਰਣਾ ਗਜ਼ੀਰ ਜੀ ਇਹ ਜਿੰਨੇ ਬੰਦੇ ਨੇ ਇਹ ਸਾਰੇ ਹੀ ਸਰ ਇਹਨਾਂ ਦੇ ਧੜੇ ਆ ਇਹਨਾਂ ਦੇ ਗਰੁੱਪ ਨੇ ਇਹਨਾਂ ਗਰੁੱਪਾਂ ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ ਵੰਡੀ ਪਈ ਹੈ ਉਹਦੇ ਸਾਰੇ ਹੀ ਇਹ ਪ੍ਰਧਾਨ ਵੀ ਬਣਨਾ ਚਾਹੁੰਦੇ ਆ ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਆ ਸਭ ਇਹ ਲੋਕਾਂ ਨੂੰ ਗੁੰਮਦਾਹ ਕਰਦੇ ਆ ਜਿੰਨਾ ਮਰਜ਼ੀ ਗੁੰਮਦਾਹ ਕਰ ਲੈਣ ਪੰਜਾਬ 'ਚ ਦਬਾ ਦਾ ਕਾਂਗਰਸ ਨਹੀਂ ਆਉਣੀ ਕਿਉਂਕਿ ਇਸ ਕਾਂਗਰਸ ਦਾ ਪਤਨ ਇਹਨਾਂ ਲੀਡਰਾਂ ਕਰਕੇ ਹੋਇਆ ਹੈ ਇਹ ਲੀਡਰਾਂ ਨੇ ਹੀ ਪਤਨ ਕੀਤਾ ਇਹਨਾਂ ਦੀਆਂ ਧੜੇਬੰਦੀਆਂ ਨੇ ਇਹਨਾਂ ਦੀ ਕ腐ਸ਼ਨ ਨੇ ਪੰਜਾਬ ਚੋਂ ਕਾਂਗਰਸ ਦਾ ਜਿਹੜਾ ਉਹ ਐ ਸਫਾਇਆ ਕਰ ਦਿੱਤਾ ਉਹਦੇ ਇਕੱਠੇ ਹੋ ਜਾਣ ਨਾ ਹੋ ਜਾਣ ਕਿੰਨੂੰ ਸੀਐਮ ਅਨਾਉਂਸ ਕਰਦੇ ਆ ਕਿੰਨੂੰ ਨਹੀਂ ਅਨਾਉਂਸ ਕਰਦੇ 27 ਤੇ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਸਰਕਾਰ ਬਣਾਊਗੀ ਜਿਨੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਆ ਔਰ ਜਿਨੇ ਕੰਮ ਐ ਸਾਲ ਦੇ ਵਿੱਚ ਕਰਦੇ ਆ ਸਾਦੋ ਸਾਦੇ ਕੰਮ ਜਿਹੜੇ ਜਦੋਂ ਪੰਜਾਬ ਦੀ ਜਨਤਾ ਚ ਲੈ ਕੇ ਜਾਵਾਂਗੇ ਤੇ ਪੰਜਾਬ ਦੀ ਜਨਤਾ ਲਾਜ਼ਮੀ ਜਿਹੜੀ ਆ ਉਹ ਪਹਿਲ ਆਮ ਆਦਮੀ ਪਾਰਟੀ ਨੂੰ ਦਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਕਾਂਗਰਸ ਕਿਤੇ ਲੱਭਣੀ ਦੀ ਉਹ ਨਾ ਹੀ ਕਾਂਗਰਸ ਦੀ ਧੜੇਬੰਦੀ ਕਦੀ ਵੀ ਦਿਖਤ ਹੋਈ ਅੱਜ ਥੋੜੀ ਇਹ ਤਾਂ ਪਿਛਲੇ 50 ਸਾਲਾਂ ਤੋਂ ਪੰਜਾਬ ਦੀ ਕਾਂਗਰਸ ਬਲਦ ਧੜੇਬੰਦੀ ਆ ਕਦੀ ਗਰਨੀ ਗਾਇਲ ਸਿੰਘ ਤੇ ਬੂਟਾ ਸਿੰਘ ਦਾ ਤੜਾ ਕਦੀ ਦਰਬਾਰਾ ਸਿੰਘ ਦਾ ਤੜਾ ਉਹ ਕਦੀ ਪੱਠਲ ਦਾ ਤੜਾ ਕਦੀ ਬਾਜ਼ਾਰ ਦਾ ਤੜਾ ਕਦੀ ਕਿਸੇ ਦਾ ਤੜਾ ਇਹ ਹਮੇਸ਼ਾ ਹੀ ਚੱਲਦਾ ਰਿਆ ਇਹਨਾਂ ਦੇ ਚੱਲਦਾ ਹੀ ਰਹਿਣਾ ਇਹਨਾਂ ਦੀਆਂ ਧਰੇਬੰਦੀਆਂ ਕਰਕੇ ਕਾਂਗਰਸ ਜਿਹੜੀ ਪੰਜਾਬ ਚੋਂ ਖਤਮ ਹੋ ਚੁੱਕੀ ਐ ਸੋ ਨਹਾਵਾ ਸਾਹਿਬ ਤੁਹਾਡੇ ਬਿਆਨ ਚ ਕੋਈ ਦਮਖੰਬ ਨਹੀਂ ਤੁਹਾਡੀ ਤਾਂ ਕਿਸੇ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੁਸੀਂ 10 ਦਿਨ ਪਹਿਲਾਂ ਕੁਛ ਕਹੇ ਤੇ ਅੱਜ ਕੁਛ ਕਹਿ ਰਹੇ ਹੋ ਤੁਹਾਡੀ ਰੋਜ਼ ਹੀ ਸਟੇਟਮੈਂਟ ਬਦਲ ਜਾਂਦੀ ਹੈ ਪਤਾ ਨਹੀਂ ਕਿਦਾ ਕਹਿੰਦੇ ਉਹ ਉਹ ਗੰਦੀ ਆ ਕਹੂਗਾ ਜੀ ਫਲਾਣਾ ਕਹੂਗਾ ਸਵਾਲ ਤੇ ਆ ਕਿ ਤੁਸੀਂ ਤੁਸੀਂ ਕਿਤੇ ਇੱਕ ਵਾਰ ਕਹਿ ਕੇ ਦੱਸੋ ਆਪਣੇ ਮਨ ਚੋਂ ਇੱਕ ਵਾਰ ਕਹੋ ਜੇ ਤੁਹਾਡੇ ਦੀ ਹਿੰਮਤ ਆ ਗਈ ਆ ਜੇ ਤੁਹਾਨੂੰ ਪੰਜਾਬ ਨਾਲ ਪਿਆਰ ਇੱਕ ਵਾਰ ਕਹੋ ਕਿ ਮੈਂ ਮੁੱਖ ਮੰਤਰੀ ਨਹੀਂ ਬਣਨਾ ਪ੍ਰਧਾਨ ਨਹੀਂ ਬਣਨਾ ਪਾਰਟੀ ਜਿਹਨੂੰ ਬਣਾਉਂਗੇ ਉਹ ਨਾਲ ਆ ਪਸਾ ਦੇ ਸ਼ਬਦ ਤੁਹਾਡੇ ਮੂੰਹ ਚੋਂ ਨਹੀਂ ਨਿਕਲ ਸਕਦੇ ਨਾ ਤੁਸੀਂ ਕਹਿ ਸਕਦੇ ਹੋ ਨਾ ਰਾਜਾ ਬੜਿੰਗ ਕਹਿ ਸਕਦਾ ਨਾ ਚੰਨੀ ਕਹਿ ਸਕਦਾ ਨਾ ਪ੍ਰਤਾਪ ਬਾਜਵਾ ਕਹਿ ਸਕਦਾ ਨਾ ਨਾ ਗਜ਼ੀਦ ਕਹਿ ਸਕਦਾ ਤੁਹਾਡੇ ਚ ਕੋਈ ਲੀਡਰ ਦੀ ਕਹਿ ਸਕਦਾ ਜੇ ਤੁਸੀਂ ਕਹੋ ਸਾਰੇ ਜਣੇ ਵਲ ਕੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੋ ਵੀ ਮੁੱਖ ਮੰਤਰੀ ਦੀ ਦੌੜ ਚ ਤੁਸੀਂ ਤੁਹਾਨੂੰ ਮੰਨ ਜਾਗੇ ਫਿਰ ਵੇਖਾਂਗੇ ਤੁਸੀਂ ਕਿੱਡੇ ਵੱਡੇ ਦੇਸ਼ ਭਗਤ ਹੋ ਕਿੰਨਾ ਵੱਡਾ ਤੁਹਾਡੇ ਦਾ ਪੰਜਾਬ ਦਾ ਪਿਆਰ ਹੈ ਕਦੀ ਤੁਸੀਂ ਪੰਜਾਬ ਦੇ ਵਿਜੀਟ ਤੇ ਗੱਲ ਨਹੀਂ ਕਰਦੇ ਜਦੋਂ ਗੱਲ ਕਰਦੇ ਇਹੀ ਗੱਲ ਕਰਦੇ ਹੋ ਕਿ ਫਲਾਣਾ ਮੁੱਖ ਮੰਤਰੀ ਬਣੂਗਾ ਫਲਾਣਾ ਪ੍ਰਧਾਨ ਬਣੂਗਾ ਸੋ ਦਾਵਾ ਜੀ ਤੁਹਾਡੀ ਗੱਲ ਤੇ ਕੋਈ ਦਮਖੰਮ ਨਹੀਂ ਪੰਜਾਬ ਦੇ ਲੋਕ ਤੁਹਾਡੇ ਤੋਂ ਗਮਸਾ ਹੋਣ ਵਾਲੇ ਦੀ ਪੰਜਾਬ ਦੇ ਲੋਕਾਂ ਨੇ ਤੈਅ ਕੀਤਾ ਉੜੇ ਬਲਾਸ ਸੰਪਤੀ ਦੇ ਜ਼ਿਲ੍ਹਾ ਪੁਲਿਸ ਦੀਆਂ ਇਲੈਕਸ਼ਨਾਂ ਨੇ ਤੈ ਕਰ ਦਿੱਤਾ ਤੁਸੀਂ ਦੇਖ ਹੀ ਲਿਆ ਆਪ ਦੇਖਿਆ ਤੁਸੀਂ 36% ਤੋਂ ਵੱਧ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਈ ਆ ਔਰ ਬੜੇ ਅਜ਼ਾਮਨਾ 27 ਦੇ ਵਿੱਚ ਅਸੀਂ ਦਵਾਦਾ ਜਿਹੜੀ ਆ ਉਹ ਸਰਕਾਰ ਬਣਾਵਾਂਗੇ ਆਮ ਆਦਮੀ ਪਾਰਟੀ ਦੀ ਦਵਾਦਾ ਸਰਕਾਰ ਬਣੂਗੀ ਤੁਹਾਡੇ ਝੂਠੇ ਤੇ ਗਫਾਹਕੋਰ ਬੰਦਾਂ ਦੇ ਉੱਤੇ ਪੰਜਾਬ ਦੇ ਲੋਕ ਕਦੀ ਯਕੀਨ ਨਹੀਂ ਕਰਨਗੇ